ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਪੰਜਵਾਂ। ਸੋ ਸੱਚ ਮੰਦਰ ਜਿਤ ਸੱਚ ਧਿਆਈਐ, ਸੋ ਹਿਰਦਾ ਸੁਹੇਲਾ ਜਿਤ ਹਰ ਗੁਣ ਗਾਈਐ। ਸਾ ਧਰਤ ਸੁਹਾਵੀ ਜਿਤ ਵਸੇ ਹਰ ਜਨ, ਸੱਚੇ ਨਾਮ ਵਿਟੋਂ ਕੁਰਬਾਨੋ ਜੀਉ। ਸੱਚ ਵਡਾਈ ਕੀਮ ਨ ਪਾਈ, ਕੁਦਰਤ ਕਰਮ ਨਹ ਕਹਿਣਾ ਜਾਈ। ਧਿਆਏ ਧਿਆਏ ਜੀਵੈ ਜਨ ਤੇਰੇ, ਸੱਚ ਸ਼ਬਦ ਮਨ ਮਾਣੋ ਜੀਉ। ਸੱਚ ਸਲਾਹਣ ਬੜ ਭਾਗੀ ਪਾਈਐ, ਗੁਰ ਪ੍ਰਸਾਦੀ ਹਰ ਗੁਣ ਗਾਈਐ। ਸਾਚ ਰਤੇ ਤੇਰਾ ਤੁਧ ਭਾਵੈ, ਸੱਚ ਨਾਮ ਨਿਸਾਣੋ ਜੀਉ। ਸੱਚੇ ਅੰਤ ਨ ਜਾਣੈ ਕੋਈ, ਥਾਨ ਥਨੰਤਰ ਸੱਚਾ ਸੋਈ। ਨਾਨਕ ਸੱਚ ਧਿਆਈਐ ਸਦ ਹੀ, ਅੰਤਰ ਜਾਮੀ ਜਾਣੋ ਜੀਉ। ਸੱਚੇ ਅੰਤ ਨ ਜਾਣੈ ਕੋਈ, ਥਾਨ ਥਨੰਤਰ ਸੱਚਾ ਸੋਈ। ਨਾਨਕ ਸੱਚ ਧਿਆਈਐ ਸਦ ਹੀ, ਅੰਤਰ ਜਾਮੀ ਜਾਣੋ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਸੱਤ ਦੇ ਉੱਪਰ ਅੰਕਿਤ ਹੈ। ਸਾਹਿਬ ਬਖਸ਼ਿਸ਼ ਕਰ ਰਹੇ ਹਨ, ਸੋ ਸੱਚ ਮੰਦਰ ਜਿਤ ਸੱਚ ਧਿਆਈਐ।
ਉਹ ਮੰਦਰ, ਉਹ ਅਸਥਾਨ ਸੱਚਾ ਹੈ, ਜਿੱਥੇ ਸੱਚੇ ਦੀ ਸਲਾਹੁਣਾ ਹੁੰਦੀ ਹੈ। ਸੋ ਸੱਚ ਮੰਦਰ ਜਿਤ ਸੱਚ ਧਿਆਈਐ। ਦੁਨੀਆ ਦੇ ਵਿੱਚ ਬਹੁਤ ਮੰਦਰ ਹੈ, ਹੁਣ ਤਾਂ ਬੰਦਿਆਂ ਦੇ ਨਾਮ ਤੇ ਵੀ ਮੰਦਰ ਬਣਦੇ ਹੈ, ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਦੁਨੀਆ ਦੇ ਵਿੱਚ ਇੱਕੋ ਹੀ ਆ, ਉਹ ਹਰੀ ਦਾ ਮੰਦਰ ਹੈ। ਜੋ ਗੁਰਬਾਣੀ ਦੇ ਵਿੱਚ ਬਖਸ਼ਿਸ਼ ਕੀਤਾ, ਹਰ ਮੰਦਰ ਇਸ ਸਰੀਰ ਨੂੰ ਵੀ ਆਖਿਆ ਗਿਆ। ਗੁਰੂ ਸਾਹਿਬ ਕਹਿੰਦੇ ਉਹ ਮੰਦਰ ਹੈ ਜਿੱਥੇ ਸੱਚ ਧਿਆਇਆ ਜਾਂਦਾ ਹੈ। ਇਹ ਦੇਸ਼ ਦੇ ਵਿੱਚ ਜਿਹੜੇ ਲੋਕ ਧਰਮ ਦੇ ਠੇਕੇਦਾਰ ਸਨ, ਉਹਨਾਂ ਨੇ ਧਰਮ ਦੇ ਵਿੱਚ ਵੰਡੀਆਂ ਪਾ ਦਿੱਤੀਆਂ। ਖੱਤਰੀ, ਬ੍ਰਾਹਮਣ, ਸੂਦ, ਵੈਸ ਚਾਰ ਤਾਂ ਪ੍ਰਮੁੱਖ ਕਰ ਦਿੱਤੇ। ਫਿਰ ਉਹ ਧਾਰਮਿਕ ਮੰਦਰਾਂ ਦੇ ਵਿੱਚ ਜਿਹੜਿਆਂ ਨੂੰ ਸ਼ੂਦਰ ਉਹ ਕਹਿੰਦੇ ਸਨ, ਜਿਨ੍ਹਾਂ ਨੂੰ ਉਹ ਨੀਵੀਂ ਜਾਤ ਦਾ ਕਹਿੰਦੇ ਸਨ, ਉਹਨਾਂ ਨੂੰ ਧੱਕੇ ਮਾਰਦੇ ਸਨ। ਜੇ ਕੋਈ ਧਾਰਮਿਕ ਗ੍ਰੰਥ ਦੀਆਂ ਗੱਲਾਂ ਸੁਣ ਲੈਂਦਾ ਸੀ, ਉਹਦੇ ਕੰਨ ਵਿੱਚ ਸਿੱਕਾ ਢਾਲ ਕੇ ਪਾ ਦਿੰਦੇ ਸੀ। ਸਤਿਗੁਰੂ ਕਹਿੰਦੇ ਫਿਰ ਇਹ ਰੱਬ ਦਾ ਮੰਦਰ ਨਹੀਂ ਹੈ। ਪਰ ਦੁਖਾਂਤ ਹੈ ਸਾਡੀ ਕੌਮ ਦਾ। ਆਪਾਂ ਦੂਸਰਿਆਂ ਦੀਆਂ ਗੱਲਾਂ ਕਰਦੇ ਸੀ, ਅੱਜ ਸਾਡੇ ਗੁਰਦੁਆਰੇ ਵੀ ਲੋਕਾਂ ਦੇ ਨਾਵਾਂ ਦੇ ਨਾਲ, ਜਾਤੀਆਂ ਦੇ ਨਾਵਾਂ ਦੇ ਨਾਲ ਬਣਨੇ ਸ਼ੁਰੂ ਹੋ ਗਏ। ਘਰ ਤਾਂ ਉਹ ਹੈ ਜਿੱਥੇ ਪਰਮੇਸ਼ਰ ਦਾ ਘਰ ਤਾਂ ਉਹ ਹੈ ਜਿੱਥੇ ਪਰਮੇਸ਼ਰ ਦੀ ਗੱਲ ਹੁੰਦੀ ਹੈ। ਸੋ ਸੱਚ ਮੰਦਰ ਜਿਤ ਸੱਚ ਧਿਆਈਐ, ਜਿੱਥੇ ਸੱਚ ਦੀ ਗੱਲ ਹੈ। ਸੋ ਹਿਰਦਾ ਸੁਹੇਲਾ, ਉਹ ਅੰਦਰਲਾ ਹਿਰਦਾ ਜਿਹੜਾ ਸਾਡਾ ਹੈ ਉਹ ਵੀ ਸੁਹੇਲਾ ਹੈ। ਕਦੋਂ? ਕਹਿੰਦੇ ਜਿਤ ਹਰ ਗੁਣ ਗਾਈਐ। ਗੁਰੂ ਨਾਨਕ ਸਾਹਿਬ ਜੀ ਦਾ ਇਹ ਕਹਿਣਾ ਹੈ ਵੀ ਇੱਕ ਬਿਲਡਿੰਗ ਗੁਰਦੁਆਰਾ ਨਾ ਹੋਵੇ, ਹਰੇਕ ਬਿਲਡਿੰਗ ਸਿੱਖ ਦੀ ਗੁਰਦੁਆਰਾ ਬਣ ਜਾਏ।
ਘਰ ਘਰ ਅੰਦਰ ਧਰਮਸ਼ਾਲ ਹੋਵੇ, ਕੀਰਤਨ ਸਦਾ ਵਸੋਆ। ਆਪਾਂ ਬਹੁਤ ਭਾਗਾਂ ਵਾਲੇ ਤੁਸੀਂ ਜੋ ਸੰਗਤ ਕਰਦੇ ਹੋ, ਖਿੱਚੇ ਆਉਂਦੇ ਹਾਂ ਆਪਾਂ ਇਸ ਧਰਤੀ ਤੇ। ਪਤਾ ਨਹੀਂ ਕਿੰਨੇ ਕੁ ਰੂਹਾਂ ਪਰਮੇਸ਼ਰ ਦਾ ਨਾਮ ਜਪਣ ਵਾਲੀਆਂ ਬੈਠ ਕੇ ਚਲੇ ਗਈਆਂ। ਉਹ ਧਰਤੀ ਚਾਰਜ ਹੋ ਜਾਂਦੀ ਹੈ ਜਿੱਥੇ ਬੈਠ ਕੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਹਣ ਚਵਾਰੇ। ਸਿੱਖ ਦਾ ਘਰ ਗੁਰਦੁਆਰਾ ਕਿਉਂ ਨਹੀਂ ਬਣ ਸਕਿਆ? ਅੱਜ ਮਤਲਬ ਅੱਧੇ ਕਿੰਨੇ ਕੁ ਪਰਸੈਂਟ ਲੋਕ ਹੋਣਗੇ ਜਿਨ੍ਹਾਂ ਸਿੱਖਾਂ ਦੇ ਘਰ ਬੀਅਰ ਬਾਰ ਬਣੀ ਹੋਈ ਹੈ, ਜਿੱਥੇ ਸ਼ਰਾਬਾਂ ਦੇ ਦੌਰ ਚੱਲਦੇ ਆ, ਉਹ ਘਰ ਕਿੱਦਾਂ ਗੁਰਦੁਆਰਾ ਬਣ ਜਾਏਗਾ? ਤੇ ਮਾਫ ਕਰਨਾ, ਜਿਸ ਚੁੱਲ੍ਹੇ ਦੇ ਉੱਪਰ ਆਂਡੇ ਮੀਟ ਬਣਦੇ, ਉਸੇ ਚੁੱਲ੍ਹੇ ਤੇ ਕੜਾਹ ਪ੍ਰਸ਼ਾਦ ਬਣਾਇਆ ਜਾ ਰਿਹਾ। ਤੇ ਕਿਉਂਕਿ ਭਾਅ ਹੀ ਖਤਮ ਹੋ ਗਿਆ ਨਾ, ਪ੍ਰੇਮ ਹੀ ਖਤਮ ਹੋ ਗਿਆ ਗੁਰੂ ਦੇ ਪ੍ਰਤੀ। ਤੇ ਸਤਿਗੁਰੂ ਕਹਿੰਦੇ ਮੰਦਰ ਘਰ ਵੀ ਮੰਦਰ ਸਵਰਗ ਬਣਨਾ ਸੀ। ਕਲੇਸ਼ ਕਿਉਂ ਹੈ? ਆਪਾਂ ਕਹਿੰਦੇ ਘਰ ਦੇ ਵਿੱਚ ਕਲੇਸ਼, ਕਲੇਸ਼ ਇਸੇ ਕਰਕੇ ਹੈ ਜੋ ਅਸੀਂ ਸਤਿਗੁਰੂ ਦੇ ਉਪਦੇਸ਼ਾਂ ਤੋਂ ਕੰਨੀ ਵੱਟ ਗਏ ਆ। ਲਓ ਭਾਈ, ਇਹ ਤਾਂ ਧਰਮ ਦੀਆਂ ਗੱਲਾਂ ਗੁਰਦੁਆਰੇ ਹੁੰਦੀਆਂ, ਧਰਮ ਤਾਂ ਕਹਿਣ ਵਾਸਤੇ ਹੁੰਦਾ, ਆਪਾਂ ਥੋੜ੍ਹੇ ਕਮਾਉਣਾ ਹੈ। ਤੇ ਗੁਰੂ ਸਾਹਿਬ ਕਹਿੰਦੇ ਵੀ ਹਰੇਕ ਸਿੱਖ ਦਾ ਘਰ ਜਿਹੜਾ ਹੈ ਉਹ ਗੁਰਦੁਆਰਾ ਬਣ ਜਾਏ। ਘਰ ਘਰ ਅੰਦਰ ਧਰਮਸ਼ਾਲ ਹੋਵੇ, ਕੀਰਤਨ ਸਦਾ ਵਸੋਆ। ਉਹ ਵੀ ਹਿਰਦਾ ਘਰ ਵੀ ਤੇ ਬਾਹਰਲਾ ਘਰ, ਜਿੱਥੇ ਵੀ ਉਹ ਸਿੱਖ ਬੈਠੇਗਾ, ਜਿੱਥੇ ਬਾਣੀ ਜਾਏਗੀ। ਅੱਜ ਦੁਨੀਆ ਦੇ ਵਿੱਚ ਜਿੱਥੇ ਸਿੱਖ ਹੈ ਉੱਥੇ ਬਾਣੀ ਹੈ। ਤੇ ਉਹ ਧਰਤੀ ਕਿੰਨੀ ਭਾਗਾਂ ਵਾਲੀ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜ। ਅਸੀਂ ਕਿਉਂ ਜਾਂਦੇ ਹਾਂ ਮੱਥੇ ਟੇਕਣ? ਇੱਕ ਕਾਰਨ ਹੈ ਇਤਿਹਾਸਕ, ਇਤਿਹਾਸ ਨੂੰ ਦੇਖਣਾ, ਇਤਿਹਾਸ ਦੇ ਕਿ ਸਾਡੇ ਸਤਿਗੁਰੂ ਨੇ ਉੱਥੇ ਆ ਕੇ ਕਿੱਡੀ ਵੱਡੀ ਕਿਰਪਾ ਕੀਤੀ। ਇਤਿਹਾਸ ਨਾਲ ਜੁੜਨਾ। ਦੁਨੀਆ ਝੁਕਦੀ ਆ ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਬਹੁਤ ਵੱਡੀ ਕਿਰਪਾ ਉਹ, ਵੱਡੀ ਰਹਿਮਤ, ਵੱਡੀ ਬਖਸ਼ਿਸ਼ ਹੈ ਜੀਵਨ ਦੀ। ਸਤਿਗੁਰੂ ਕਹਿੰਦੇ ਸੋ ਸੱਚ ਮੰਦਰ ਜਿਤ ਸੱਚ ਧਿਆਈਐ, ਜਿੱਥੇ ਸੱਚ ਦੀ ਗੱਲ ਹੈ। ਤੁਸੀਂ ਨਿਗਾਹ ਮਾਰ ਲਓ ਸਾਧ ਸੰਗਤ ਜੀ, ਮੈਂ ਇੱਥੇ ਦੀ ਗੱਲ ਨਹੀਂ ਕਰ ਰਿਹਾ, ਤੁਸੀਂ ਗੁਰਦੁਆਰੇ ਨਿਗਾਹ ਮਾਰ ਲਓ ਕੀ ਹੋ ਰਿਹਾ।
ਗੁਰਦੁਆਰਿਆਂ ਵਿੱਚ ਬੱਚੇ ਨੌਜਵਾਨ ਕਿਉਂ ਨਹੀਂ ਗੁਰਦੁਆਰੇ ਆ ਰਹੇ? ਅਸੀਂ ਕੀ ਉਹਨਾਂ ਨੂੰ ਪਰੋਸ ਕੇ ਦੇ ਰਹੇ ਹਾਂ? ਝਗੜੇ ਝਮੇਲੇ, ਜੋ ਮੈਂ ਕੱਲ੍ਹ ਵੀ ਬੇਨਤੀ ਕੀਤੀ, ਜੋ ਅਸੀਂ ਘਰ ਦਾ ਮਾਹੌਲ ਚਾਹੁੰਦੇ ਉੱਦਾਂ ਦੇ ਗੁਰਦੁਆਰੇ ਦਾ ਮਾਹੌਲ ਚਾਹੁੰਦੇ ਹਾਂ। ਵੀ ਗੁਰਦੁਆਰੇ ਤਾਂ ਗੁਰੂ ਦੀ ਚੱਲਣੀ ਚਾਹੀਦੀ ਨਾ, ਗੁਰੂ ਦੁਆਰੇ ਹੋਏ ਸੋਝੀ ਪਾਏ ਸੀ। ਤੇ ਸਭ ਜੀ ਕਿਰਪਾ ਕਰਦੇ ਆ, ਕਹਿੰਦੇ ਭਾਈ ਇਹ ਧਰਤੀ ਭਾਗਾਂ ਵਾਲੀ ਬਣ ਜਾਏ, ਜਿੱਥੇ ਸਤਿਗੁਰੂ ਦੀ ਬਾਣੀ ਪੜ੍ਹੀ ਜਾਂਦੀ, ਜਿੱਥੇ ਪਰਮੇਸ਼ਰ ਦਾ ਵਾਸ ਹੈ, ਤੋ ਹਿਰਦਾ ਘਰ ਵੀ ਪਵਿੱਤਰ ਹੈ। ਸੋ ਸੱਚ ਮੰਦਰ ਜਿਤ ਸੱਚ ਧਿਆਈਐ, ਸੋ ਹਿਰਦਾ ਸੁਹੇਲਾ ਜਿਤ ਹਰ ਗੁਣ ਗਾਈਐ। ਸਾ ਧਰਤ ਸੁਹਾਵੀ ਜਿਤ ਵਸੇ ਹਰ ਜਨ। ਜਿੱਥੇ ਪ੍ਰਭੂ ਦੇ ਪਿਆਰੇ ਵਸਦੇ ਆ ਨਾ, ਉਹ ਧਰਤੀ ਵੀ ਸਤਿਗੁਰੂ ਕਹਿੰਦੇ ਸੁਹਾਵੀ ਹੈ। ਸਾ ਧਰਤ ਸੁਹਾਵੀ ਜਿਤ ਵਸੇ ਹਰ ਜਨ, ਸੱਚੇ ਨਾਮ ਬਿਟੋਂ ਕੁਰਬਾਨੋ ਜੀਓ। ਮੈਂ ਪਰਮੇਸ਼ਰ ਦੇ ਨਾਮ ਤੋਂ ਕੁਰਬਾਨ ਜਾਂਦਾ ਹਾਂ, ਬਲਿਹਾਰ ਜਾਂਦਾ। ਸੱਚ ਵਡਾਈ ਕੀਮ ਨਾ ਪਾਈ। ਉਹ ਸੱਚੇ ਦੀ ਵਡਿਆਈ ਬਹੁਤ ਵੱਡੀ ਹੈ, ਉਹਦੀ ਕੋਈ ਕੀਮਤ ਨਹੀਂ ਪਾ ਸਕਦਾ। ਕਿੱਡੀ ਵਡਿਆਈ ਆ! ਗੁਰੂ ਸਾਹਿਬ ਕਹਿੰਦੇ ਆ, ਵੱਡੀ ਵਡਿਆਈ ਜਾਂ ਵੱਡਾ ਨਾਉ, ਵੱਡੀ ਵਡਿਆਈ ਜਾਂ ਸੱਚ ਨਿਆਉ, ਵੱਡੀ ਵਡਿਆਈ ਜਾਂ ਨਿਹਚਲ ਥਾਉ, ਵੱਡੀ ਵਡਿਆਈ ਜਾਣੇ ਅਲਾਓ। ਅਲਾਓ ਮਤਲਬ ਸਾਡੀਆਂ ਅੰਦਰਲੀਆਂ ਭਾਵਨਾਵਾਂ ਨੂੰ ਸਮਝਦਾ ਹੈ। ਵੱਡੀ ਵਡਿਆਈ ਬੁੱਝੇ ਸਭ ਭਾਉ, ਵੱਡੀ ਵਡਿਆਈ ਜਾਂ ਪੁੱਛਣਾ ਦਾਤ, ਵੱਡੀ ਵਡਿਆਈ ਜਾਂ ਆਪੇ ਆਪ। ਨਾਨਕ ਕਾਰ ਨਾ ਕਥਨੀ ਜਾਏ, ਕੀਤਾ ਕਰਨਾ ਸਰਬ। ਉਹ ਏਡੀ ਵੱਡੀ ਵਡਿਆਈ ਹੈ, ਉਹਦੀ ਕੋਈ ਕੀਮਤ ਨਹੀਂ ਹੈ। ਪਰਮਾਤਮਾ ਦੀਆਂ ਵਡਿਆਈਆਂ ਦੀ ਕੋਈ ਕੀਮਤ ਨਹੀਂ। ਸੱਚ ਵਡਾਈ ਕੀਮ ਨਾ ਪਾਈ, ਕੁਦਰਤ ਕਰਮ ਨਾ ਕਹਿਣਾ ਜਾਈ। ਉਹਦੀ ਕੁਦਰਤ, ਉਹਦੇ ਕਰਮ, ਕਰਮ ਦਾ ਇੱਥੇ ਅਰਥ ਹੈ ਬਖਸ਼ਿਸ਼, ਕਹੀ ਨਹੀਂ ਜਾ ਸਕਦੀ ਉਹਦੀਆਂ ਕਿੰਨੀਆਂ ਬਖਸ਼ਿਸ਼ਾਂ ਹਨ। ਅਸੀਂ ਭੁੱਲ ਜਾਂਦੇ ਕਿੰਨਾ ਕੁਛ ਪਰਮਾਤਮਾ ਦਿੰਦਾ। ਆ ਤੁਸੀਂ ਸਾਰੇ ਨਿਤਨੇਮ ਨੇਮੀ ਬੈਠੇ ਹੋ, ਜਪਜੀ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ, ਬਹੁਤਾ ਕਰਮ ਲਿਖਿਆ ਨਾ ਜਾਏ। ਉਹਦੀਆਂ ਬਖਸ਼ਿਸ਼ਾਂ ਲਿਖੀਆਂ ਨਹੀਂ ਜਾ ਸਕਦੀਆਂ। ਪਰ ਉਹ ਇਹ ਵੀ ਨਹੀਂ ਹੈ ਕਿ ਉਹ ਦੇ ਰਿਹਾ ਤੇ ਉਹਨੂੰ ਕੋਈ ਲਾਲਚ ਹੈ ਕਿ ਲੋਕ ਮੇਰੀ ਉਸਤਤ ਕਰਨ। ਵੱਡਾ ਦਾਤਾ ਤਿਲ ਨਾ ਤਮਾਏ, ਉਹਨੂੰ ਤਿਲ ਮਾਤਰ ਵੀ ਤਮਾ ਨਹੀਂ ਹੈ, ਲਾਲਚ ਨਹੀਂ ਹੈ। ਵੱਡਾ ਦਾਤਾ ਤਿਲ ਨਾ ਤਮਾਏ। ਕਿੰਨੇ ਕੁਛ ਮੰਗਦੇ, ਕੇਤੇ ਮੰਗੇ ਜੋਧ ਅਪਾਰ, ਕੇਤਿਆਂ ਗਣਤ ਨਹੀਂ ਵਿਚਾਰ, ਕੇਤੇ ਖਪ ਟੁੱਟੇ ਵਿਕਾਰ। ਕਈ ਮੇਰੇ ਵਰਗੇ ਆ, ਕੇਤੇ ਲੈ ਲੈ ਮੁਕਰ ਪਾਏ, ਕੇਤੇ ਮੂਰਖ ਖਾਈ ਖਾਏ। ਕਿੰਨਾ ਕੁਛ ਦੇ ਰਿਹਾ, ਉਹਦੀਆਂ ਬਖਸ਼ਿਸ਼ਾਂ ਲਿਖੀਆਂ ਨਹੀਂ ਜਾ ਸਕਦੀਆਂ, ਉਹਦੀ ਕੁਦਰਤ ਨੂੰ ਬਿਆਨ ਨਹੀਂ ਕਰ ਸਕਦੇ। ਕੁਦਰਤ ਕਰਮ ਨਾ ਕਹਿਣਾ ਜਾਈ, ਧਿਆਏ ਧਿਆਏ ਜੀਵੇ ਜਨ ਤੇਰੇ। ਜਿਹੜੇ ਉਹਦੇ ਜਨ ਹਨ, ਉਹਨਾਂ ਨੂੰ ਭਰੋਸਾ ਹੈ, ਉਹਨਾਂ ਨੂੰ ਵਿਸ਼ਵਾਸ ਹੈ ਕਿ ਜੇ ਮੈਂ ਉਹਨੂੰ ਧਿਆਊਂਗਾ, ਮੈਂ ਉਹਦਾ ਸਿਮਰਨ ਕਰੂੰਗਾ ਤੇ ਮੈਂ ਜੀਂਦਿਆਂ ਵਿੱਚ ਹਾਂ, ਮੈਨੂੰ ਆਤਮਿਕ ਜੀਵਨ ਮਿਲਦਾ ਹੈ ਜਦੋਂ ਮੈਂ ਆਪਣੇ ਸਤਿਗੁਰੂ ਨੂੰ ਧਿਆਉਂਦਾ ਹਾਂ। ਨਹੀਂ ਤਾਂ ਆਪਾਂ ਰੋਜ਼ ਪੜ੍ਹਦੇ ਹਾਂ, ਆਖਾਂ ਜੀਵਾਂ ਬਿਸਰੇ ਮਰ ਜਾਉ। ਗੁਰੂ ਸਾਹਿਬ ਕਹਿੰਦੇ ਭਾਵੇਂ ਮਨੁੱਖ ਕਿੰਨਾ ਮਰਜ਼ੀ ਸੋਹਣਾ ਹੋਵੇ, ਭਾਵੇਂ ਜਿੰਨੇ ਮਰਜ਼ੀ ਵੱਡੇ ਖਾਨਦਾਨ ਦਾ ਹੋਵੇ, ਕਿੰਨਾ ਮਰਜ਼ੀ ਚਤਰ ਹੋਵੇ, ਮੁਖੋਂ ਗਿਆਨ ਦੀਆਂ ਗੱਲਾਂ ਵੀ ਕਰਦਾ ਹੋਵੇ, ਧਨਵਾਨ ਵੀ ਹੋਵੇ, ਜੇ ਪਿਆਰ ਨਹੀਂ ਨਾ ਗੁਰੂ ਦੇ ਨਾਲ ਤੇ ਉਹ ਮ੍ਰਿਤਕ ਹੈ, ਬੈਡ ਡੈੱਡ ਬੋਡੀ ਹੈ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ, ਮੁਖ ਦਾ ਗਿਆਨੀ ਹੈ, ਮੁਖ ਗਿਆਨੀ ਧਨਵੰਤ, ਪੈਸਾ ਵੀ ਬਹੁਤ ਹੈ, ਪਰ ਕਹਿੰਦੇ ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਉਹ ਤਾਂ ਮਰਿਆ ਹੋਇਆ ਕਹਿੰਦੇ, ਕਿਉਂਕਿ ਉਹਨੇ ਰੱਬ ਨੂੰ ਭੁਲਾ ਦਿੱਤਾ। ਆਖਾਂ ਜੀਵਾਂ ਬਿਸਰੇ ਮਰ ਜਾ। ਸਤਿਗੁਰੂ ਕਹਿੰਦੇ ਧਿਆਏ ਧਿਆਏ ਜੀਵੈ ਜਨ ਤੇਰੇ, ਉਹ ਆਤਮਿਕ ਤੌਰ ਤੇ ਜੀਂਦੇ ਆ। ਗੁਰੂ ਸਾਹਿਬ ਜੀ ਦੀ ਬਾਣੀ ਹੈ ਨਾ, ਗੁਰੂ ਸਾਹਿਬ ਕਹਿੰਦੇ ਅੰਮ੍ਰਿਤ ਪੀਵੇ ਅਮਰਸ ਹੋਏ, ਉਸ ਪੁਰਖ ਕਾ ਨਾਹੀ ਕਦੇ ਬਿਨਾਸ਼, ਜਾ ਕੇ ਮਨ ਪ੍ਰਗਟੇ ਗੁਣ ਤਾਸ। ਆ ਦੇਖੋ ਨਾ, ਭਾਈ ਮਰਦਾਨਾ ਸਾਹਿਬ ਦੀ ਗੱਲ ਆਪਾਂ ਕਰਦੇ ਹਾਂ, ਬਾਬਾ ਬੁੱਢਾ ਸਾਹਿਬ ਜੀ ਦੀ ਗੱਲ ਕਰਦੇ ਹਾਂ, ਭਾਈ ਗੁਰਦਾਸ ਸਾਹਿਬ ਜੀ ਦੀ ਗੱਲ ਕਰਦੇ ਹਾਂ, ਜਾਂ ਜਿੰਨੇ ਵੀ ਗੁਰੂ ਕੇ ਪਿਆਰੇ ਹੋਏ ਆ, ਜਾਂ ਪੰਜ ਪਿਆਰਿਆਂ ਦੀ ਗੱਲ ਕਰ, ਧਿਆਏ ਧਿਆਏ ਜੀਵੇ ਜਨ ਤੇਰੇ, ਸੱਚ ਸ਼ਬਦ ਮਨ ਮਾਣੋ ਜੀਓ। ਉਹਦੇ ਜਨ ਜਿਹੜੇ ਆ ਉਹਨੂੰ ਧਿਆ ਕੇ ਅੱਜ ਵੀ ਜੀਂਦੇ ਆ, ਅੱਜ ਵੀ ਆਪਾਂ ਯਾਦ ਕਰਾਂਗੇ। ਜਿੰਨੇ ਤੱਕ ਦੁਨੀਆ ਯਾਦ ਰਹੇਗੀ, ਭਾਈ ਮਰਦਾਨਾ ਜੀ ਨੂੰ ਯਾਦ ਕੀਤਾ ਜਾਏਗਾ, ਭਾਈ ਗੁਰਦਾਸ ਸਾਹਿਬ ਨੂੰ ਯਾਦ ਕੀਤਾ ਜਾਏਗਾ, ਪੰਜ ਪਿਆਰਿਆਂ ਨੂੰ ਯਾਦ ਕੀਤਾ ਜਾਏਗਾ, ਜਿਹੜੇ ਆਰਿਆਂ ਨਾਲ ਚੀਰੇ ਗਏ, ਬੰਦ ਬੰਦ ਕਟਾਏ ਖੋਪਰੀਆਂ, ਉਹਨਾਂ ਨੂੰ ਯਾਦ ਕੀਤਾ ਜਾਏਗਾ। ਚਾਲੀ ਸਾਲ ਹੋ ਗਏ ਉਹਨਾਂ ਚੁਰਾਸੀ ਉੱਨੀ ਸੌ ਚੁਰਾਸੀ ਤੀਜੇ ਘੱਲੂਘਾਰੇ ਦੇ ਸਿੱਖਾਂ ਨੂੰ ਯਾਦ ਕੀਤਾ ਜਾਏਗਾ, ਕਿਉਂਕਿ ਉਹਨਾਂ ਨੇ ਧਿਆਇਆ, ਧਿਆਏ ਧਿਆਏ ਜੀਵੇ ਜਨ ਤੇਰੇ। ਕਹਿੰਦੇ ਹਾਂ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਦਾ। ਜਿਹੜੇ ਉਹਨੂੰ ਯਾਦ ਕਰਦੇ ਆ, ਧਿਆਏ ਧਿਆਏ ਜੀਵੈ ਜਨ ਤੇਰੇ, ਸੱਚ ਸ਼ਬਦ ਮਨ ਮਾਣੋ ਜੀਓ।
ਸੱਚ ਸਲਾਹਣ ਵਡ ਭਾਗੀ ਪਾਈਏ। ਉਹਨੂੰ ਸਲਾਹੁਣਾ, ਇਹ ਵੱਡੇ ਭਾਗ ਪ੍ਰਾਪਤ ਕਰਨੇ। ਤੁਸੀਂ ਪੜ੍ਹਦੇ ਹੋ ਨਾ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਸੱਚ ਸਲਾਹਣ ਵੱਡ ਭਾਗੀ ਪਾਈਐ, ਗੁਰ ਪ੍ਰਸਾਦੀ ਹਰ ਗੁਣ ਗਾਈਏ। ਤੇ ਉਹ ਗੁਰੂ ਦੀ ਕਿਰਪਾ ਦੇ ਨਾਲ ਪਰਮੇਸ਼ਰ ਦੇ ਗੁਣ ਗਾਉਂਦੇ। ਰੰਗ ਰਤੇ ਤੇਰੇ ਤੁਧ ਭਾਵੈ, ਸੱਚ ਨਾਮ ਨਿਸ਼ਾਣੋ ਜੀਓ। ਉਹ ਪਰਮੇਸ਼ਰ ਦੇ ਰੰਗ ਦੇ ਵਿੱਚ, ਪ੍ਰੇਮ ਦੇ ਰੰਗ ਦੇ ਵਿੱਚ ਰੱਤੇ ਰਹਿੰਦੇ ਆ, ਉਹਨੂੰ ਭਾਉਂਦੇ ਆ। ਰੰਗ ਰਤੇ ਤੇਰੇ ਤੁਧ ਭਾਵੈ, ਸੱਚ ਨਾਮ ਨਿਸ਼ਾਣੋ ਜੀਓ। ਸੱਚੇ ਅੰਤ ਨਾ ਜਾਣੈ ਕੋਈ, ਉਹ ਸੱਚੇ ਦਾ ਕੋਈ ਵੀ ਅੰਤ ਨਹੀਂ ਪਾ ਸਕਦਾ। ਸੱਚੇ ਅੰਤ ਨਾ ਜਾਣੈ ਕੋਈ, ਥਾਨ ਥਨੰਤਰ ਸੱਚਾ ਸੋਈ। ਉਹ ਸਭ ਜਗ੍ਹਾ ਉਹ ਇੱਕੋ ਪਰਮੇਸ਼ਰ ਹੈ। ਇਸ ਕਰਕੇ ਸਤਿਗੁਰ ਦਾ ਹੁਕਮ ਹੈ, ਕਹਿੰਦੇ ਨਾਨਕ ਸੱਚ ਧਿਆਈਏ ਸਦ ਹੀ। ਉਹਨੂੰ ਸਦਾ ਹੀ ਧਿਆਉਣਾ ਹੈ, ਸੱਚੇ ਨੂੰ ਧਿਆਉਣਾ ਹੈ। ਕਿੱਦਾਂ ਗਾਉਣਾ? ਕਹਿੰਦੇ ਉਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਨਾਨਕ ਸੱਚ ਧਿਆਈਏ ਸਦ ਹੀ, ਅੰਤਰ ਜਾਮੀ ਜਾਣੋ ਜੀਓ। ਉਹਨੂੰ ਅੰਤਰਜਾਮੀ ਜਾਣੋ। ਉਹ ਪਰਮੇਸ਼ਰ ਜਿਹੜਾ ਨਾ, ਉਹ ਅੰਦਰਲੀ ਗੱਲ ਨੂੰ ਜਾਣਦਾ ਹੈ ਤੇ ਉਹ ਪਰਮੇਸ਼ਰ ਜਿਹੜਾ ਬਖਸ਼ਿਸ਼ ਕਰਦਾ ਹੈ। ਤੇ ਜਦੋਂ ਅਸੀਂ ਧਿਆਵਾਂਗੇ, ਇਹ ਸਾਡਾ ਹਿਰਦਾ ਘਰ ਵੀ ਮੰਦਰ ਬਣ ਜਾਏਗਾ, ਆਪਣਾ ਘਰ ਵੀ ਮੰਦਰ ਬਣ ਜਾਏਗਾ। ਗੁਰੂ ਸਾਹਿਬ ਨੇ ਸਾਨੂੰ ਭੱਜਣਾ ਨਹੀਂ ਸਿਖਾਇਆ। ਸਤਿਗੁਰੂ ਕਹਿੰਦੇ ਗ੍ਰਸਤ ਵਿੱਚ ਰਹੋ, ਪਰਿਵਾਰ ਦੇ ਵਿੱਚ ਰਹੋ, ਨਿਰੰਕਾਰ ਦੀ ਆਰਾਧਨਾ ਕਰੋ। ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੇ ਕਰ ਸਮਝੋ ਮਨ ਹੀ ਮਾਹੇ ਉਦਾਸਾ। ਆਪਣੇ ਘਰ ਨੂੰ ਹੀ ਮੰਦਰ ਸਮਝੋ, ਆਪਣੇ ਘਰ ਨੂੰ ਹੀ ਗੁਰਦੁਆਰਾ ਬਣਾ ਦਿਓ। ਕਿਉਂਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਕਿ ਮੇਰੇ ਹਰੇਕ ਸਿੱਖ ਦਾ ਘਰ, ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਬਸੋ। ਜਿੱਥੇ ਬਾਣੀ ਦਾ ਪ੍ਰਕਾਸ਼ ਹੈ, ਜਿੱਥੇ ਬਾਣੀ ਪੜ੍ਹੀ ਜਾਂਦੀ ਹੈ। ਤੇ ਗੁਰੂ ਸਾਹਿਬ ਮਹਾਰਾਜ, ਆਪਾਂ ਮੈਂ ਕਈ ਵੇਲੇ ਬੇਨਤੀ ਕੀਤੀ ਆ, ਕਈ ਲੋਕ ਕਹਿੰਦੇ ਨਾ ਸਾਡੇ ਘਰ ਕਲੇਸ਼ ਹੈ। ਘਰ ਕਲੇਸ਼ ਨਹੀਂ ਹੁੰਦਾ, ਸਾਡੇ ਅੰਦਰ ਕਲੇਸ਼ ਹੈ। ਲੋਕੀ ਮਕਾਨ ਵੇਚ ਦਿੰਦੇ ਆ, ਕਈ ਵਾਸਤੂ ਦੇ ਹਿਸਾਬ ਨਾਲ ਬਣਾਉਂਦੇ ਆ, ਕਈ ਕੁਛ ਕਰਦੇ ਆ, ਪਰ ਗੁਰੂ ਸਾਹਿਬ ਕਹਿੰਦੇ ਕਲੇਸ਼ ਤੇਰੇ ਅੰਦਰ ਹੈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਕਲੇਸ਼ ਤਾਂ ਆਪਣੇ ਅੰਦਰ ਹੈ। ਜਿੱਦਾਂ ਸਾਡਾ ਮਨ, ਫਿਰ ਅਸੀਂ ਜਿੱਥੇ ਵੀ ਜਾਵਾਂਗੇ ਨਾ, ਮਾਫ ਕਰਨਾ, ਜੇ ਜਿਹੜਾ ਕਲੇਸ਼ ਕਰਦਾ ਨਾ, ਘਰ ਕਲੇਸ਼ ਹੋਵੇ, ਗੁਰਦੁਆਰੇ ਵੀ ਕਲੇਸ਼ ਪਾਏਗਾ। ਪਾ ਕੇ ਵੀ ਇੱਥੇ ਚਾਰ ਬੰਦੇ ਕਿਉਂ ਚੰਗੀ ਤਰ੍ਹਾਂ ਬੈਠੇ ਆ ਗੁਰਦੁਆਰੇ ਆ ਕੇ, ਉਹ ਚਾਰਾਂ ਨੂੰ ਲੜਾ ਦੇਗਾ ਆ ਕੇ, ਉਹ ਦੂਸਰੇ ਨੂੰ ਕੁਛ ਕਹੇਗਾ, ਤੀਸਰੇ ਨੂੰ ਕੁਛ ਕਹੇਗਾ, ਵੀ ਘਰ ਕਲੇਸ਼ ਕਰਦਾ ਤੇ ਗੁਰਦੁਆਰੇ ਕਲੇਸ਼ ਕਰੇਗਾ। ਜਿਹੜਾ ਘਰ ਸੁੱਖ ਵਸਿਆ ਬਾਹਰ ਸੁਖ ਪਾਇਆ। ਜੇ ਘਰ ਦੇ ਵਿੱਚ ਸੁਖੀ ਰਹੇਗਾ ਤੇ ਬਾਹਰ ਵੀ। ਹਾਂ, ਇੱਥੇ ਕੋਈ ਮਾਲਕ ਨਹੀਂ ਹੈ, ਇੱਥੇ ਗੁਰੂ ਗ੍ਰੰਥ ਸਾਹਿਬ ਜੀ ਹੀ ਸਾਹਿਬ ਹਨ। ਮੈਂ ਇਸ ਕਰਕੇ ਕਰ ਰਿਹਾ ਕਿ ਇਹ ਮੰਦਰ ਬਣਾਓ, ਇਹਨੂੰ ਸੱਚ ਦਾ ਮੰਦਰ ਬਣਾਈਏ। ਇੱਥੇ ਇੱਕ ਨਾ ਇੱਕ ਨੌਜਵਾਨ ਮਸਕੀਨ ਜੀ ਗੱਲ ਸੁਣਾਉਂਦੇ ਹੁੰਦੇ ਸੀ ਤੇ ਉਹ ਗੁਰਦੁਆਰੇ ਨਹੀਂ ਜਾਂਦਾ ਸੀ, ਤੇ ਉਹਦੇ ਮਾਂ-ਬਾਪ ਨੇ ਆਖਿਆ, ਪੁੱਤਰ ਗੁਰਦੁਆਰੇ ਜਾ, ਗੁਰਦੁਆਰੇ ਜਾਣਾ ਹੈ। ਕਹਿੰਦਾ, ਪਿਤਾ ਜੀ ਕੀ ਕਰੀਏ, ਉੱਥੇ ਤਾਂ ਲੜਾਈ ਝਗੜੇ। ਕਹਿੰਦੇ, ਨਹੀਂ ਬੇਟਾ, ਆਪਣਾ ਕੰਮ ਆ, ਆਪਾਂ ਜਾ ਕੇ ਬਾਣੀ ਸਰਵਣ ਕਰੀਏ ਤੇ ਸਤਿਗੁਰੂ ਦੇ ਕੋਲ ਬੈਠੀਏ। ਕਹਿੰਦੇ ਠੀਕ ਹੈ। ਉਹ ਆਇਆ ਗੁਰਦੁਆਰੇ, ਮੱਥਾ ਟੇਕਿਆ। ਬਾਹਰ ਕਿਸੇ ਕੋਈ ਗਰੀਬ ਜਿਹਾ ਵਿਚਾਰਾ ਸਿੱਖ ਸੀ, ਉਹਨੂੰ ਮਾਰ ਪੈ ਰਹੀ ਸੀ। ਉਹਨੇ ਪੁੱਛਿਆ, ਕੌਣ ਮਾਰ ਰਿਹਾ? ਕਹਿੰਦਾ ਜੀ ਇਹ ਸਕੱਤਰ ਸਾਹਿਬ ਹੈ। ਤੇ ਦੂਸਰਾ ਆ ਗਿਆ, ਕਹਿੰਦੇ ਜੀ ਪ੍ਰਧਾਨ ਸਾਹਿਬ ਹੈ, ਇਹ ਖਜ਼ਾਨਚੀ ਸਾਹਿਬ। ਉਹ ਘਰ ਆ ਕੇ ਨਾ ਬੱਚਾ ਲੜ ਪਿਆ ਵੀ ਤੁਸੀਂ ਕਿਹਾ ਸੀ ਵੀ ਉੱਥੇ ਇੱਕੋ ਹੀ ਸਾਹਿਬ ਹੈ, ਉਹ ਹੈ ਗੁਰੂ ਗ੍ਰੰਥ ਸਾਹਿਬ। ਸਾਹਿਬ ਮਤਲਬ ਮਾਲਕ। ਉੱਥੇ ਤਾਂ ਇੱਕ ਪ੍ਰਧਾਨ ਸਾਹਿਬ ਹੈ, ਇੱਕ ਸਕੱਤਰ ਸਾਹਿਬ ਹੈ, ਇੱਕ ਖਜ਼ਾਨਚੀ ਸਾਹਿਬ, ਮਤਲਬ ਸਾਰੇ ਮਾਲਕ ਬਣ ਗਏ। ਰਾਤੋਂ ਰਾਤ ਵਿਦਵਾਨ ਬਣ ਜਾਂਦੇ ਹੈ। ਜਿਹਨਾਂ ਨੂੰ ਜਪਜੀ ਸਾਹਿਬ ਨਹੀਂ ਪੜ੍ਹਨਾ ਆਉਂਦਾ ਤੇ ਉਹ ਵੀ ਬਣ ਬਣ ਜਾਂਦੇ। ਤੇ ਕਹਿਣ ਦਾ ਭਾਵ ਹੈ ਕਿ ਇਹ ਗੁਰਦੁਆਰੇ ਨੂੰ ਗੁਰਦੁਆਰਾ ਰਹਿਣ ਦਿਓ, ਇੱਥੇ ਦਾ ਆ ਕੇ ਸੋਝੀ ਲੈਣੀ। ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਏਤ ਦੁਆਰੇ ਧੋਏ ਅੱਛਾ ਹੋਏ ਸੀ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਜੀਵਨ ਦੇ ਵਿੱਚ ਅੰਦਰੋਂ ਬਾਹਰੋਂ ਇੱਕ ਬਣ ਜਾਈਏ, ਜੋ ਸੱਚ ਹੈ ਸੱਚ ਕਹਿਣਾ ਵੀ ਸੁਣ ਲਈਏ, ਸੱਚ ਸਹਿਣਾ ਵੀ ਸੁਣ, ਸੁਣ- ਸਮਝ ਲਈਏ ਜੀਵਨ ਦੇ ਵਿੱਚ। ਇੱਥੇ ਆ ਕੇ ਤਾਂ ਗੁਰੂ ਦੀ ਗੱਲ ਹੈ। ਸੋ ਸੱਚ ਮੰਦਰ ਜਿਤ ਸੱਚ ਧਿਆਈਐ। ਉਹ ਕਹਿੰਦੇ ਘਰ ਮੰਦਰ ਹੈ, ਇਹ ਗੁਰਦੁਆਰਾ ਬਣ ਜਾਏ। ਸੋ ਸੱਚ ਮੰਦਰ ਜਿਤ ਸੱਚ ਧਿਆਈਏ, ਸੋ ਰਿਦਾ ਸੁਹੇਲਾ ਜਿਤ ਹਰ ਗੁਣ ਗਾਈਏ, ਸਾ ਧਰਤ ਸੁਹਾਵੀ ਜਿਤ ਵਸੇ ਹਰ ਜਨ। ਕਹਿੰਦੇ ਉਹ ਧਰਤ ਵੀ ਸੁਹਾਵੀ ਹੈ ਜਿੱਥੇ ਹਰੀ ਦੇ ਜਨ ਵਸਦੇ ਆ। ਸੱਚੇ ਨਾਮ ਵਿਟੋਂ ਕੁਰਬਾਨੋ ਜੀ। ਕਹਿੰਦੇ ਮੈਂ ਸੱਚੇ ਨਾਮ ਤੋਂ ਕੁਰਬਾਨ ਜਾਂਦਾ, ਬਲਿਹਾਰ ਜਾਂਦਾ। ਬਹੁਤ ਆਪ ਜੀ ਭਾਗਾਂ ਵਾਲੇ ਹੋ ਜੋ ਸਤਿਗੁਰੂ ਦੀ ਸੰਗਤ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।